ਹੜ੍ਹ ਪ੍ਰਭਾਵਿਤ ਲੋਕਾਂ ਨੂੰ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਮੁਆਵਜ਼ੇ ਦੇ ਚੈੱਕ ਵੰਡੇ। ਬਲਾਕ ਢਿਲਵਾਂ ਦੇ ਪਿੰਡ ਕਿਸ਼ਨਸਿੰਘ ਵਾਲਾ ਵਿਖੇ ਕਰਵਾਇਆ ਗਿਆ ਸਮਾਗਮ। ਬੀਤੇ ਦਿਨੀਂ ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਹੋਏ ਕਿਸਾਨਾਂ ਦੀਆਂ ਫਸਲਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦੇਣ ਲਈ ਪੰਜਾਬ ਸਰਕਾਰ ਵੱਲੋਂ ਬਲਾਕ ਢਿਲਵਾਂ ਦੇ ਪਿੰਡ ਕਿਸ਼ਨਸਿੰਘ ਵਾਲਾ ਵਿਖੇ ਹੜ੍ਹ ਪੀੜਤਾਂ ਨੂੰ ਚੈੱਕ ਵੰਡਣ ਲਈ ਵਿਸ਼ੇਸ਼ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਵਿੱਚ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੌਕੇ ਕੈਬਨਿਟ ਮੰਤਰੀ ਭੁੱਲਰ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਵਾਅਦੇ ਅਨੁਸਾਰ ਹੜ੍ਹਾਂ ਤੋਂ ਮਹੀਨੇ ਭਰ ਵਿੱਚ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ਾ ਦਿੱਤਾ ਗਿਆ ਹੈ। ਇਸ ਮੌਕੇ ਉਹਨਾਂ ਕਿਹਾ ਕਿ ਇਹ ਹੜ੍ਹ ਕੁਦਰਤੀ ਆਫਤ ਹਨ, ਕੇਂਦਰ ਸਰਕਾਰ ਨੂੰ ਵੀ ਪ੍ਰਭਾਵਿਤ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਇਸ ਮੌਕੇ ਸੱਜਣ ਸਿੰਘ ਚੀਮਾ ਹਲਕਾ ਇੰਚਾਰਜ ਸੁਲਤਾਨਪੁਰ ਲੋਧੀ, ਹਰਜੀ ਮਾਨ ਹਲਕਾ ਇੰਚਾਰਜ ਫਗਵਾੜਾ, ਕਰਮਬੀਰ ਸਿੰਘ ਚੰਦੀ ਹਲਕਾ ਇੰਚਾਰਜ ਕਪੂਰਥਲਾ, ਡਿਪਟੀ ਕਮਿਸ਼ਨਰ ਅਮਿਤ ਪੰਚਾਲ, ਸਰਪੰਚ ਬਿਕਰਮ ਸਿੰਘ ਉੱਚਾ, ਸਰਪੰਚ ਰਾਜਵਿੰਦਰ ਸਿੰਘ ਰਾਜਾ, ਸਰਪੰਚ ਸੰਨੀ ਰਤੜਾ, ਸਰਪੰਚ ਹਰਭਜਨ ਸਿੰਘ ਬਿੱਲੂ ਸੈਫਲਾਬਾਦ, ਬਲਜਿੰਦਰ ਸਿੰਘ ਸੈਫਲਾਬਾਦ, ਮਨਜੀਤ ਸਿੰਘ ਸਰਪੰਚ ਦੁਬਲਿਆ, ਤਿਲਕ ਰਾਜ ਖਾਨਪੁਰ, ਬਲਵਿੰਦਰ ਸਿੰਘ ਸਰਪੰਚ ਖੇੜਾ ਬੇਟ, ਮਲਕੀਤ ਸਿੰਘ ਬਲਾਕ ਪ੍ਰਧਾਨ ਆਦਿ ਹਾਜ਼ਰ ਸਨ। ਕਪੂਰਥਲਾ ਕਿਸ਼ਨਸਿੰਘ ਵਾਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਤੇ ਜਤਿੰਦਰ ਸਿੰਘ ਫੌਜੀ ਦੀ ਵਿਸ਼ੇਸ਼ ਰਿਪੋਰਟ।
ਸਾਡੇ ਫਗਵਾੜੇ ਤੋਂ ਪਹੁੰਚੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਹਰਜੀ ਮਾਨ ਜੀ ਔਰ ਕਪੂਰਥਲਾ ਦੇ ਹਲਕਾ ਇੰਚਾਰਜ ਚੰਦੀ ਸਾਹਿਬ ਔਰ ਬਹੁਤ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਔਰ ਸਾਰੀ ਸਮੁੱਚੀ ਸੰਗਤ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਡਿਪਟੀ ਕਮਿਸ਼ਨਰ ਅਮਿਤ ਪੰਚਾਲ ਜੀ, ਐਸਪੀ ਸਾਹਿਬ ਗੁਰਪ੍ਰੀਤ ਗਿੱਲ ਜੀ, ਸਾਡੇ ADC general madam Navneet ਬੱਲ ਜੀ, ਐਸਡੀਐਮ ਅਲਕਾ ਕਾਲੀਆ ਜੀ, ਐਸਡੀਐਮ ਇਰਵਨ ਕੌਰ ਜੀ ਤੇ ਹੋਰ ਵੀ ਸਾਡੇ ਅਫਸਰ ਸਾਹਿਬਾਨ, ਸਾਡੇ ਆਗੂ ਸਾਹਿਬਾਨ, ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਸਾਰਿਆਂ ਨੂੰ ਪਤਾ ਹੀ ਹੈ, ਇਹ ਅੱਗੇ ਨਾ ਖਲੋਵੋ ਯਾਰ, ਸਾਰੇ ਤੁਸੀਂ ਅੱਗੇ ਹੋ ਗਏ ਹੋ, ਸਾਰੇ ਵਿਚਾਰੇ ਸਾਈਡ ਤੇ ਇੱਥੇ ਆ ਜਾਓ।
ਆਪਾਂ ਨੂੰ ਪਤਾ ਹੀ ਆ, ਪਿਛਲਾ ਲਗਭਗ ਜਿਹੜਾ ਸਮਾਂ ਲੰਘਿਆ ਹੜ੍ਹਾਂ ਦੇ ਵਿੱਚ ਸਾਰਿਆਂ ਨੇ ਬੜੀ ਮਿਹਨਤ ਕੀਤੀ। ਸਾਡੀ ਸਾਰੀ ਸਰਕਾਰ, ਤੁਸੀਂ ਵੀ ਖੁਦ ਸਰਕਾਰ ਹੋ, ਕਿਉਂਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਆ ਤੇ ਆਮ ਲੋਕਾਂ ਦੀ ਇਹ ਸਰਕਾਰ ਆ। ਸਾਰੇ ਹੀ ਐਮਐਲਏ ਸਾਹਿਬਾਨ, ਚੇਅਰਮੈਨ, ਸਰਪੰਚ, ਮੰਤਰੀ, ਸਾਡੇ ਮੁੱਖ ਮੰਤਰੀ ਸਾਹਿਬ ਤੇ ਸਾਰੇ ਹੀ ਅਫਸਰ ਸਾਹਿਬਾਨ, ਭਾਵੇਂ ਕਿਸੇ ਵੀ ਡਿਸਟ੍ਰਿਕਟ ਦੇ ਵਿੱਚ ਜਿੱਥੇ ਵੀ ਹੜ੍ਹਾਂ ਦੀ ਆਫਤ ਆਈ, ਸਾਡੇ ਡਿਪਟੀ ਕਮਿਸ਼ਨਰ ਸਾਹਿਬਾਨ, ਐਸਐਸਪੀ ਸਾਹਿਬਾਨ, ਸਾਰੇ ਏਡੀਸੀ, ਐਸਡੀਐਮ, ਤਹਿਸੀਲਦਾਰ, ਪਟਵਾਰੀ ਤੋਂ ਲੈ ਕੇ ਉੱਚ ਅਹੁਦੇ ਤੇ ਜਿਹੜਾ ਵੀ ਅਫਸਰ ਬੈਠਾ, ਸਾਰਿਆਂ ਨੇ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਾ ਕੇ ਲੋਕਾਂ ਦੀ ਮਦਦ ਕੀਤੀ ਆ। ਜੇ ਕਿਸੇ ਨੂੰ ਕੋਈ ਮੁਸ਼ਕਲ ਆ, ਕੋਈ ਵਿਪਤਾ ਪੈਂਦੀ ਆ, ਤੇ ਆਪਾਂ ਸਾਰੇ ਰਲ ਮਿਲ ਕੇ ਉਸ ਵਿਪਤਾ ਨਾਲ ਨਜਿੱਠੀਏ। ਉਸ ਵਿਪਤਾ ਨੂੰ ਵੇਖੋ, ਉਹ ਤੇ ਕੁਦਰਤ ਦੇ ਹੱਥ ਦੇ ਵਿੱਚ ਆ। ਜਦੋਂ ਵਿਪਤਾ ਪੈਂਦੀ, ਕੋਈ ਕੁਦਰਤੀ ਮਾਰ ਪੈਂਦੀ ਆ, ਉਹ ਕੁਦਰਤ ਦੇ ਹੱਥ ਵਿੱਚ ਆ, ਪਰ ਸਾਡਾ ਫਰਜ਼ ਬਣਦਾ ਆਪਾਂ ਸਾਰੇ ਰਲ ਮਿਲ ਕੇ ਉਸ ਇਲਾਕੇ ਦੀ ਤੇ ਉੱਥੋਂ ਦੇ ਜਿਹੜੇ ਇਲਾਕੇ ਦੇ ਵਿੱਚ ਲੋਕ ਰਹਿੰਦੇ ਆ, ਉਹਨਾਂ ਦੀ ਮਦਦ ਕਰੀਏ। ਵਿੱਚ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜਾ ਪੁਰਾਣੀਆਂ ਰਵਾਇਤੀ ਪਾਰਟੀਆਂ ਨੇ ਇਹ ਬੰਨਿਆ ਸੀ ਇਹ ਪੇੜ ਵੀ ਅਫਸਰ ਤੇ ਜਿਹੜੇ ਲੀਡਰ ਆ ਉਹ ਦਫ਼ਤਰਾਂ 'ਚੋਂ ਬਹਿ ਕੇ ਹੀ ਆਦੇਸ਼ ਕਰਨ, ਲੋਕਾਂ ਦੇ ਵਿੱਚ ਨਾ ਜਾਣ। ਪਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜਾ ਇਹ ਰਿਕਾਰਡ ਆ ਲੋਕਾਂ ਦੇ ਵਿੱਚ ਜਾਣ ਦਾ, ਜਿਹੜੇ ਪੁਰਾਣੇ ਜਾਂਦੇ ਨਹੀਂ ਸੀ, ਰੋਕਦੇ ਸੀ ਸਗੋਂ ਅਫਸਰਾਂ ਨੂੰ, ਇਹ ਆਮ ਆਦਮੀ ਪਾਰਟੀ ਨੇ ਸ਼ੁਰੂਆਤ ਕੀਤੀ। ਵੇਖੋ, ਪਹਿਲੀ ਤਾਂ ਗੱਲ ਕੁਦਰਤੀ ਆਫਤ ਆਵੇ ਨਾ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਪਰ ਇਹ ਜਿਹੜੀ ਕੁਦਰਤ ਦੇ ਵੱਸ ਚੀਜ਼ ਆ, ਆਪਣਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਆ, ਇਹ ਦਰਿਆ ਨੇ ਇੱਥੇ, ਦਰਿਆਵਾਂ ਦੀ ਧਰਤੀ, ਜਦੋਂ ਬਾਰਿਸ਼ ਹੋਣੀ ਆ, ਇਹ ਕੁਦਰਤੀ ਆ, ਪਾਣੀ ਆਉਣਾ ਹੀ ਆਉਣਾ। ਇਹਨੂੰ ਨਾ ਕੋਈ ਪਹਿਲਾਂ ਰੋਕ ਸਕਿਆ, ਨਾ ਕੋਈ ਅੱਜ ਰੋਕ ਸਕਦਾ ਤੇ ਨਾ ਕੋਈ ਗਾਂਹ ਰੋਕ ਸਕਦਾ। ਇਹ ਕੁਦਰਤੀ ਮਾਰ ਆ ਤੇ ਪ੍ਰਮਾਤਮਾ ਨੂੰ ਹੀ ਆ ਆਪਾਂ ਅਰਦਾਸ ਬੇਨਤੀ ਕਰੀਏ ਵੀ ਬਾਰਿਸ਼ ਘੱਟ ਹੋਵੇ, ਪਿੱਛੇ ਹਿਮਾਚਲ 'ਚ ਵੀ ਬਾਰਿਸ਼ ਘੱਟ ਹੋਵੇ ਤੇ ਗਾਂਹ ਸਾਡੇ ਪੰਜਾਬ 'ਚ ਵੀ ਜਿੰਨੀ ਕੁ ਲੋੜ ਆ ਖੇਤੀ ਦੀ ਸਿੰਚਾਈ ਵਾਸਤੇ, ਉਨੀ ਕੁ ਬਾਰਿਸ਼ ਹੋਵੇ ਤੇ ਇੰਨਾ ਪਾਣੀ ਆਵੇ ਹੀ ਨਾ। ਆਪਾਂ 1988 ਦੇ ਹੜ੍ਹਾਂ ਨੂੰ ਯਾਦ ਕਰਦੇ ਹੁੰਦੇ ਹਾਂ ਵੀ 1988 'ਚ ਬੜਾ ਪਾਣੀ ਆਇਆ, ਬੜਾ ਨੁਕਸਾਨ ਹੋਇਆ। ਪਰ ਸਾਧ ਸੰਗਤ, ਉਦੋਂ 4 ਦਿਨ ਪਾਣੀ ਚੱਲਿਆ, ਭਾਵੇਂ ਅਸੀਂ ਉਦੋਂ ਛੋਟੇ ਆ, ਸਾਡੇ ਬਜ਼ੁਰਗ ਤੇ ਸਾਨੂੰ ਵੀ ਸੰਭਾਲਿਆ, ਏਡੀ ਗੱਲ ਨਹੀਂ ਵੀ ਪਤਾ ਨਹੀਂਗਾ। ਉਦੋਂ 4 ਕੁ ਦਿਨ ਪਾਣੀ ਚੱਲਿਆ ਸੀ, ਭਾਵੇਂ ਰਾਵੀ 'ਚ ਹੜ੍ਹ ਆਇਆ, ਭਾਵੇਂ ਸਤਲੁਜ ਬਿਆਸ 'ਚ ਹੜ੍ਹ ਆਏ, ਉਦੋਂ 4 ਕੁ ਦਿਨ ਪਾਣੀ ਚੱਲਿਆ ਸੀ ਤੇ 4 ਦਿਨਾਂ ਬਾਅਦ ਪਾਣੀ ਲੱਥ ਗਿਆ ਸੀ। ਨੁਕਸਾਨ ਤੇ ਉਦੋਂ ਵੀ ਬੜਾ ਹੋਇਆ, ਪਰ ਐਰਕਾਂ ਲਗਭਗ 1 ਮਹੀਨਾ ਪਾਣੀ ਚੱਲਿਆ, ਬੜਾ ਨੁਕਸਾਨ ਹੋਇਆ। ਆ ਜਿਹੜਾ ਏਰੀਆ ਆ, ਅਜਨਾਲਾ, ਡੇਰਾ ਬਾਬਾ ਨਾਨਕ, ਗੁਰਦਾਸਪੁਰ, ਰਮਦਾਸ, ਇਸ ਏਰੀਏ ਦੇ ਵਿੱਚ ਰਾਵੀ ਦਰਿਆ ਨੇ ਜਿਹੜਾ ਕਿ ਬਹੁਤ ਵੱਡਾ ਨੁਕਸਾਨ ਉਧਰ ਵੀ ਹੋਇਆ। ਇਹ ਮੈਂ ਗੱਲ ਕਰਨ ਲੱਗਾ ਤੁਹਾਡਾ ਤੇ ਸਾਡਾ ਇਲਾਕਾ, ਇਹ ਕਪੂਰਥਲਾ ਏਰੀਆ ਤੇ ਉਧਰੋਂ ਸਾਡਾ ਪੱਟੀ ਏਰੀਆ ਤਰਨਤਾਰਨ ਡਿਸਟ੍ਰਿਕਟ ਦਾ, ਇਹ ਹਮੇਸ਼ਾ ਹੜ੍ਹਾਂ ਦੀ ਮਾਰ ਹੇਠ ਤਕਰੀਬਨ ਹੀ ਲਤਾੜੇ ਜਾਂਦੇ ਆ। ਇਹ ਇੱਥੇ ਜੇ ਆਪਾਂ ਡੇਰੇ ਬਾਬੇ ਨਾਨਕ, ਗੁਰਦਾਸਪੁਰ, ਰਮਦਾਸ, ਇਹ ਸਾਰੇ ਏਰੀਏ ਦੀ ਗੱਲ ਕਰੀਏ, ਇੱਥੇ ਹੜ੍ਹ ਆਏ ਸੀ 1988 ਦੇ ਵਿੱਚ ਤੇ ਉਹਦੇ ਬਾਅਦ 1995 ਚ ਫੁੱਟ ਫੁੱਟ ਪਾਣੀ ਆਇਆ ਸੀ। ਤੇ ਜਿਹੜਾ ਸਾਡਾ ਤਰਨਤਾਰਨ ਏਰੀਆ, ਕਿਉਂਕਿ ਜਿਹੜਾ ਮੇਰਾ ਇਲਾਕਾ, ਮੇਰਾ ਫਰਜ਼ ਆ ਵੀ ਮੈਂ ਉਸ ਇਲਾਕੇ ਦੀ ਜੇ ਕੋਈ ਦੁੱਖ ਦਰਦ ਆ ਤੇ ਉਹਦੀ ਗੱਲ ਕਰਾਂ ਵੀ ਤੇ ਉਹਦਾ ਹੱਲ ਵੀ ਕਰਵਾਵਾਂ। ਉੱਥੇ ਸਾਡੇ ਇਲਾਕੇ ਦੇ ਵਿੱਚ ਹਰ ਤੀਜੇ ਚੌਥੇ ਸਾਲ ਹੜ੍ਹ ਆਉਂਦੇ ਹੀ ਆਉਂਦੇ ਆ, ਕਿਉਂਕਿ ਉੱਥੇ ਜਾ ਕੇ ਹਰੀਕੇ ਸਤਲੁਜ ਤੇ ਬਿਆਸ ਦਾ ਸੰਗਮ ਹੁੰਦਾ। ਉੱਥੇ ਭਾਵੇਂ ਸਤਲੁਜ 'ਚ ਪਾਣੀ ਆਵੇ, ਭਾਵੇਂ ਬਿਆਸ 'ਚ, ਸਾਡੇ ਇਲਾਕੇ ਦੇ ਜਿਹੜੇ 25 ਤੋਂ 30 ਪਿੰਡ ਆ, ਉਹ ਪ੍ਰਭਾਵਿਤ ਹੋਣੇ ਹੋਣੇ। ਉਹਨਾਂ ਪਿੰਡਾਂ ਦੇ ਵਿੱਚ ਫਸਲਾਂ ਤੇ ਲੋਕਾਂ ਦੇ ਘਰ, ਲੋਕਾਂ ਦੇ ਪਸ਼ੂ, ਸ਼ੁਰੂ ਤੋਂ ਹੀ ਨੁਕਸਾਨ ਹੁੰਦਾ ਹੀ ਰਿਹਾ ਆ। ਤੇ ਸਾਧ ਸੰਗਤ, 2019 ਤੋਂ ਲੈ ਕੇ ਅੱਜ 25 ਤੱਕ 6 ਸਾਲ ਹੋ ਗਏ ਆ। 6 ਸਾਲਾਂ ਦੇ ਵਿੱਚ ਸਾਡੇ ਇਲਾਕੇ 'ਚ 2019 'ਚ ਵੀ ਹੜ੍ਹ ਆਏ, 2023 'ਚ ਵੀ ਹੜ੍ਹ ਆਏ, ਆ ਹੁਣ 2025 'ਚ ਫੇਰ ਆਏ, ਵੀ 6 ਸਾਲਾਂ 'ਚ ਤਿੰਨ ਵਾਰ ਹੜ੍ਹ ਆ ਗਏ। ਇਹ ਤਾਂ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੀ ਸਾਰੀ ਸਰਕਾਰ, ਸਮੁੱਚੇ ਸਾਡੇ ਅਫਸਰ ਸਾਹਿਬਾਨ ਲੋਕਾਂ ਦੇ ਵਿੱਚ ਕਿਉਂ ਰਹੇ? ਮੇਰੇ ਇਲਾਕੇ ਦਾ ਪਿੰਡ ਆ ਪਾਰਲੇ ਜੱਲੋਕੇ, ਉਹ ਪਿੰਡ ਤਕਰੀਬਨ ਦਰਿਆ ਦੇ ਵਿੱਚ ਹੀ ਘਰ ਬਣੇ ਲੋਕਾਂ ਦੇ ਤੇ ਦਰਿਆ ਦੇ ਵਿੱਚ ਹੀ ਸਾਰੀ ਜ਼ਮੀਨ ਹੈ ਉਹਨਾਂ ਲੋਕਾਂ ਦੀ। ਜਦੋਂ ਵੀ ਪਾਣੀ ਆਉਂਦਾ, ਉਹ ਸਾਰੀ ਫਸਲ ਮਾਰੀ ਜਾਂਦੀ ਹੈ ਉਹਨਾਂ ਲੋਕਾਂ ਦੀ। ਕਿਤੇ 10-10 ਫੁੱਟ ਟੋਏ ਪੈ ਜਾਂਦੇ ਆ, ਰੋੜ੍ਹ ਕੇ ਲੈ ਜਾਂਦਾ ਦਰਿਆ, ਤੇ ਕਿਤੇ 8-8, 7-7 ਫੁੱਟ ਕਿਤੇ ਭਲ ਪੈ ਜਾਂਦੀ ਆ, ਕਿਤੇ ਰੇਤ ਪੈ ਜਾਂਦੀ ਆ। ਉਸ ਪਿੰਡ ਦੇ ਜਿੱਦਣ ਪਾਣੀ ਆਉਂਦਾ ਆ, ਪਾਣੀ ਤੋਂ ਤੀਜੇ ਦਿਨ ਸ਼ਿੰਦਰ ਸਿੰਘ ਨਾਂ ਦਾ ਵਿਅਕਤੀ ਸੀ, ਉਮਰ 55-56 ਸਾਲ ਉਹਦੀ ਲਗਭਗ। ਮੈਂ ਤਾਂ ਗੱਲ ਕਰਨ ਲੱਗਾ ਵੀ ਜਿਹੜੇ ਹੜ੍ਹਾਂ ਦੇ ਵਿੱਚ ਰੁੜ੍ਹ ਕੇ ਵਿਅਕਤੀ ਮਾਰੇ ਗਏ, ਉਹਨਾਂ ਦੀ ਤੇ ਸ਼ਨਾਖਤ ਹੋ ਗਈ, ਉਹ ਵੀ ਨਹੀਂ ਮਰਨੇ ਚਾਹੀਦੇ। ਪਰ ਜਿਹੜੇ ਸਦਮੇ ਨਾਲ ਮਰ ਗਏ ਵਿਚਾਰੇ, ਜਿਨ੍ਹਾਂ ਦੀ ਪਤਾ ਹੀ ਨਹੀਂ ਕਿੰਨੀ ਕੁ ਗਿਣਤੀ ਹੋਊਗੀ, ਜਿਹੜੇ ਆਪਦੇ ਮਨ 'ਚ ਕਈ ਸੱਧਰਾਂ, ਕਈ ਚਾਅ ਬੰਦੇ ਨੇ ਮਨ ਦੇ ਵਿੱਚ ਸੰਜੋਏ ਹੁੰਦੇ ਆ, ਬਣਾਈਆਂ ਹੁੰਦੀਆਂ ਗੱਲਾਂ ਵੀ ਮੈਂ ਫਸਲ ਤੋਂ ਆਪਦੀ ਕੋਠੀ ਪਾਉਣੀ ਆ, ਜਾਂ ਮੈਂ ਆਪਦੇ ਬੱਚੇ ਦਾ ਵਿਆਹ ਕਰਨਾ, ਜਾਂ ਕਿਸੇ ਨੇ ਇਹ ਮਨ 'ਚ ਸੋਚਿਆ ਹੁੰਦਾ ਵੀ ਮੈਂ ਆਪਦੇ ਬੱਚੇ ਨੂੰ ਵਿਦੇਸ਼ ਭੇਜਣਾ ਆ। ਕਈ ਗੱਲਾਂ ਹੁੰਦੀਆਂ ਮਨ ਦੇ ਵਿੱਚ, ਬੱਚਿਆਂ ਦੀਆਂ ਫੀਸਾਂ ਦੇਣੀਆਂ ਆ, ਬੱਚਿਆਂ ਨੂੰ ਕੱਪੜੇ ਬਣਾ ਕੇ ਦੇਣੇ ਆ, ਜਾਂ ਕਿਸੇ ਨੂੰ ਮੋਟਰਸਾਈਕਲ ਬੱਚੇ ਨੂੰ ਲੈ ਕੇ ਦੇਣਾ। ਉਹ ਛਿੰਦਰ ਸਿੰਘ ਨਾਂ ਦਾ ਵਿਅਕਤੀ ਜਿਹੜਾ 55 ਕੁ ਸਾਲ ਦੀ ਉਮਰ ਦਾ, ਉਹ ਤਿੰਨਾਂ ਚੌਂ ਦਿਨਾਂ ਬਾਅਦ ਉਹ ਵਿਚਾਰੇ ਨੂੰ ਬੁਖਾਰ ਚੜ੍ਹਿਆ, ਬਿਮਾਰ ਪੈ ਗਿਆ ਤੇ ਮਨ 'ਚ ਇਹੋ ਸੋਚੀ ਗਿਆ ਵੀ ਕੀ ਇਲਾਜ ਕਰਾਉਣਾ, ਵੀ ਬਾਹਰ ਤੇ ਰਿਹਾ ਹੀ ਕੋਈ ਨਹੀਂ। ਪਹਿਲਾਂ 23 'ਚ ਡੁੱਬੇ ਸੀ, ਉਦੋਂ ਪਹਿਲਾਂ 19 'ਚ ਡੁੱਬੇ ਸੀ। ਮਨ 'ਚ ਬੰਦੇ ਦੇ ਹੁੰਦਾ ਵੀ ਆ, ਕਈ ਜ਼ਮੀਨਾਂ ਇਹੋ ਜਿਹੀਆਂ ਜਿਹੜੀਆਂ 19 ਦੀਆਂ ਢੱਠੀਆਂ, 25 ਤੱਕ ਨਹੀਂ ਬਣਾਈਆਂ ਗਈਆਂ। ਕਈਆਂ ਨੇ ਵਿਚਾਰਿਆਂ ਮਿਹਨਤ ਮੁਹਨਤ ਕਰਕੇ ਤੇ 4-5 ਸਾਲਾਂ ਦੀ ਜਿਹੜੀ ਕੋਈ ਦੂਜਿਆਂ ਖੇਤਾਂ ਦੇ ਵਿੱਚੋਂ ਫਸਲ ਆਈ, ਉਹਦੇ ਨਾਲ ਡੀਜ਼ਲ ਬਾਲ ਕੇ ਮਿਹਨਤ ਕਰਕੇ ਆ 25 ਦਾ ਝੋਨਾ ਲਾਇਆ ਤੇ 25 'ਚ ਫੇਰ ਪਾਣੀ ਆ ਗਿਆ, ਉਹ ਫੇਰ ਜ਼ਮੀਨ ਰੁੜ ਗਈ। ਉਹ ਵਿਚਾਰਾ ਬਿਮਾਰ ਪੈ ਗਿਆ, ਇਲਾਜ ਨਾ ਕਰਾਇਆ, ਉਹਦੀ ਸਦਮੇ ਨਾਲ ਮੌਤ ਹੋ ਗਈ 8-7 ਦਿਨਾਂ ਬਾਅਦ। ਉਹਦੇ ਜਿੱਦਣ ਫੁੱਲ ਮੈਂ ਹਿਰਖ ਕਰਨ ਗਿਆ ਉਹਨਾਂ ਦੇ ਘਰ ਹੌਸਲਾ ਦੇਣ ਵੀ ਯਾਰ ਤਗੜੇ ਰਹੋ, ਇਹ ਕੁਦਰਤ ਦੇ ਵੱਸ, ਆਪਣੇ ਵੱਸ ਨਹੀਂ, ਦਿਲ ਵੱਡਾ ਰੱਖੋ, ਕੋਈ ਨਹੀਂ, ਸਮੇਂ ਇਸ ਤਰ੍ਹਾਂ ਆਉਂਦੇ ਜਾਂਦੇ ਰਹਿਣੇ ਆ, ਜੀ ਨਵੇਂ ਨਰੋਏ ਰਹਿਣ ਤੇ ਜੀ ਸਾਰਾ ਕੁਝ ਕਮਾ ਲੈਂਦੇ ਆ। ਉਹ ਸਿਆਣਿਆਂ ਅਖਾਣ ਪਾਏ ਆ, ਬੰਦੇ ਜ਼ਮੀਨ ਬਣਾ ਲੈਂਦੇ ਆ ਪਰ ਜ਼ਮੀਨ ਬੰਦਾ ਨਹੀਂ ਬਣਾ ਸਕਦੀ। ਬੰਦੇ ਗਿਆ ਰਿਜ਼ਕ ਮੋੜ ਲਿਆਏ, ਇਹ ਅਖਾਣ ਤਾਂ ਹੀ ਬਣੇ ਆ ਵੀ ਇਨਸਾਨ ਬੜੀ ਵੱਡੀ ਚੀਜ਼ ਆ। ਜੇ ਬੰਦਾ ਦਿਲ ਵੱਡਾ ਕਰਕੇ, ਹੌਸਲਾ ਕਰਕੇ ਲੜਦਾ ਰਵੇ ਹਾਲਾਤਾਂ ਨਾਲ ਤੇ ਕੋਈ ਪਤਾ ਨਹੀਂ ਹੁੰਦਾ ਕਿਹੜੀ ਪੀੜ੍ਹੀ ਚੋਂ ਕਿਹੜੇ ਬੱਚੇ ਨੇ ਕਿੱਡੇ ਵੱਡੇ ਅਫਸਰ ਬਣ ਜਾਣਾ। ਉਹ ਜਿੱਦਣ ਮੈਂ ਉਹਦੇ ਫੁੱਲਾਂ ਤੇ ਹਿਰਖ ਕਰਨ ਗਿਆ, ਉਹ ਸ਼ਿੰਦਰ ਸਿੰਘ ਜਿਹੜਾ ਵਿਅਕਤੀ ਮਰ ਗਿਆ ਸਦਮੇ ਨਾਲ, ਉਦਣ ਉਹਦਾ ਭਤੀਜਾ ਸਕਾ, ਉਹ ਮੁੰਡਾ ਅਰਸ਼ਦੀਪ ਸਿੰਘ ਹੀ ਸ਼ਾਇਦ ਉਹਦਾ ਨਾਂ, ਉਹ ਮੁੰਡਾ ਬਿਮਾਰ ਪਿਆ ਜਾਂਦਿਆਂ ਨੂੰ, ਉਦਣ ਹੀ ਕਿਤੇ ਉਹ ਬਿਮਾਰ ਹੋਇਆ। ਮੈਂ ਪਰਿਵਾਰ ਨੂੰ ਕਿਹਾ, ਮੈਂ ਕਿਹਾ ਅੱਗੇ ਤੁਹਾਡੇ ਜੀ ਚਲ ਗਿਆ ਪਰਿਵਾਰ ਚੋਂ, ਇਹਦਾ ਮੁੰਡੇ ਦਾ ਇਲਾਜ ਕਰਾਓ। ਚਲੋ ਜੋ ਉਹਨਾਂ ਦੀ ਮਾਲੀ ਮਦਦ ਬਣਦੀ ਮੈਂ ਉਹ ਵੀ ਕੀਤੀ, ਗੱਡੀ ਦਾ ਇੰਤਜ਼ਾਮ ਕੀਤਾ, ਨਾਲ ਪੀਜੀਆਈ ਡਾਕਟਰਾਂ ਨੂੰ ਕਹਿਤਾ ਵੀ ਆਹ ਮੁੰਡੇ ਦਾ ਇਲਾਜ ਕਰਿਓ ਜੇ, ਕੋਈ ਪੈਸਾ ਨਹੀਂ ਲੈਣਾ। ਉਹ ਵੇਖੋ ਸਮੇਂ ਦੇ ਵਿੱਚ ਉਹ ਘਰੇ ਪਿਆ ਰਿਹਾ, 10 ਦਿਨਾਂ ਬਾਅਦ ਉਹਦੀ ਮੁੰਡੇ ਦੀ ਮੌਤ ਹੋ ਗਈ। ਮੁੰਡੇ ਦੀ ਸਾਰੀ 24 ਸਾਲ ਉਮਰ, ਉਹ ਮੁੰਡਾ ਮਰ ਗਿਆ। ਇੱਕ ਪਰਿਵਾਰ ਚੋਂ ਪਹਿਲਾਂ ਚਾਚਾ, ਮੁੜ ਕੇ ਭਤੀਜਾ, 10-15 ਦਿਨਾਂ ਦੇ ਵਿੱਚ ਦੋ ਜੀ ਮਰ ਗਏ। ਵੀ ਇਸ ਤਰ੍ਹਾਂ ਸਦਮੇ ਨਾਲ ਮੁੜ ਕੇ ਫਿਰ ਮੈਂ ਫੇਰ ਗਿਆ ਹਿਰਖ ਕਰਨ, ਮੈਂ ਕਿਹਾ ਤੁਸੀਂ ਲੈ ਜਾਂਦੇ ਸ਼ਾਇਦ ਉਹ ਵਿਚਾਰੇ ਦੀ ਵਧੀ ਹੁੰਦੀ, ਬਚ ਜਾਂਦਾ, ਤੁਸੀਂ ਇਲਾਜ ਨਹੀਂ ਕਰਾਇਆ। ਤੇ ਗੱਲ ਤੇ ਇਹ ਆ ਵੀ ਕਈ ਵਾਰ ਬੰਦੇ ਹੌਸਲਾ ਛੱਡ ਜਾਂਦੇ ਆ, ਦਿਲ ਵੱਡਾ ਰੱਖਣਾ ਚਾਹੀਦਾ, ਸਮੇਂ ਨਾਲ ਹਾਲਾਤਾਂ ਨਾਲ ਬੰਦੇ ਨੂੰ ਲੜਨ ਦੇ ਸਮਰੱਥ ਬਣਨਾ ਚਾਹੀਦਾ। ਉਹ ਦੋ ਮੌਤਾਂ ਹੋਈਆਂ।
ਹਾਂਜੀ ਸਰ, ਤੁਸੀਂ ਅੱਜ ਮੰਡ ਖੇਤਰ ਦੇ ਪਿੰਡ ਕਿਸ਼ਨਸਿੰਘ ਵਾਲਾ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ? ਕਿਸ ਤਰ੍ਹਾਂ ਦੇਖਦੇ ਹੋ?
ਅੱਜ ਸਾਡੇ ਕਪੂਰਥਲੇ ਡਿਸਟ੍ਰਿਕਟ ਦੇ ਪਿੰਡ ਕਿਸ਼ਨਸਿੰਘ ਵਾਲਾ ਦੇ ਜਿਹੜੇ ਕਿਸਾਨ ਫਲੱਡ ਪੀੜਤ ਸਨ, ਉਹਨਾਂ ਨੂੰ ਇੱਥੋਂ ਚੈੱਕ ਵੰਡਣ ਦੀ ਸ਼ੁਰੂਆਤ ਕੀਤੀ ਗਈ ਆ। ਡਿਪਟੀ ਕਮਿਸ਼ਨਰ ਅਮਿਤ ਪੰਚਾਲ ਜੀ ਮੇਰੇ ਨਾਲ ਨੇ। ਇਹਨਾਂ ਦੱਸਿਆ ਵੀ 14.5 ਕਰੋੜ ਰੁਪਈਆ ਜਿਹੜੀ ਆ ਰਾਸ਼ੀ ਹੁਣ ਤੱਕ ਜ਼ਿਲ੍ਹੇ ਵਾਸਤੇ ਆ ਚੁੱਕੀ ਆ। ਜਿਹੜੇ ਕੋਈ ਹੋਰ ਵੀ ਅਜੇ ਕਿਸਾਨ ਰਹਿੰਦੇ ਆ, ਕਿਉਂਕਿ ਸਪੈਸ਼ਲ ਗਿਰਦਾਵਰੀ ਚੱਲਦੀ ਪਈ ਆ, ਕਈ ਜ਼ਮੀਨਾਂ ਦੇ ਵਿੱਚ ਜਿਵੇਂ ਮੰਨ ਲਓ ਭਲ ਪੈ ਗਈ ਆ ਜਾਂ ਕਿਤੇ ਕੋਈ ਜ਼ਮੀਨ ਪੁੱਟੀ ਗਈ ਆ, ਕਿਤੇ 8-8, 10-10 ਫੁੱਟ ਜ਼ਮੀਨ ਪੁੱਟੀ ਵੀ ਗਈ ਆ। ਅਜੇ ਤੇ ਸਿਰਫ ਜਿਹੜੀਆਂ ਫਸਲਾਂ ਖਰਾਬ ਹੋਈਆਂ ਉਹਨਾਂ ਵਾਸਤੇ ਪੈਸੇ ਆਏ ਆ। ਜੇ ਉਹ ਜ਼ਮੀਨ ਨੂੰ ਵੇਖ ਕੇ ਉਹਦੇ ਮੁਤਾਬਕ ਹੋਰ ਪੈਸੇ ਵੀ ਆਉਣਗੇ। ਤੇ ਅੱਜ ਮੇਰੇ ਨਾਲ ਇੱਥੇ ਸਾਡੇ ਹਲਕਾ ਇੰਚਾਰਜ ਸੁਲਤਾਨਪੁਰ ਲੋਧੀ ਸਰਦਾਰ ਸੱਜਣ ਸਿੰਘ ਚੀਮਾ ਸਾਹਿਬ, ਸਾਡੇ ਕਪੂਰਥਲੇ ਤੋਂ ਹਲਕਾ ਇੰਚਾਰਜ ਕਰਮਵੀਰ ਚੰਦੀ ਜੀ ਐਡਵੋਕੇਟ ਸਾਹਿਬ, ਸਾਡੇ ਹਰਜੀ ਮਾਨ ਜੀ ਫਗਵਾੜੇ ਤੋਂ ਹਲਕਾ ਇੰਚਾਰਜ ਨੇ, ਇਹ ਵੀ ਮੇਰੇ ਨਾਲ ਆਏ ਨੇ ਤੇ ਕਿਸਾਨ ਵੀਰਾਂ ਨੂੰ, ਮਜ਼ਦੂਰਾਂ ਨੂੰ ਅੱਜ ਚੈੱਕ ਤਕਸੀਮ ਕੀਤੇ ਆ। ਇਹ ਵੇਖੋ, ਇਹ ਆਮ ਲੋਕਾਂ ਦੀ ਸਰਕਾਰ ਆ, ਇਹਨਾਂ ਭੈਣ ਭਰਾਵਾਂ ਦੀ ਸਰਕਾਰ ਆ। ਤਾਂ ਹੀ ਦੀਵਾਲੀ ਤੋਂ ਪਹਿਲਾਂ ਪਹਿਲਾਂ, ਇੱਕ ਮਹੀਨੇ ਦੇ ਸਮੇਂ ਤੋਂ ਪਹਿਲਾਂ, ਹੜ੍ਹ ਆਉਣ ਤੋਂ ਬਾਅਦ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਭੈਣਾਂ ਭਰਾਵਾਂ ਨਾਲ ਵਾਅਦਾ ਕੀਤਾ ਸੀ, ਉਹਦੇ ਮੁਤਾਬਕ ਅਜੇ ਦੀਵਾਲੀ ਚ ਰਹਿੰਦੇ ਆ 4-5 ਦਿਨ, ਅੱਜ 15 ਤਰੀਕ ਆ। ਕੱਲ੍ਹ ਅਜਨਾਲੇ ਹਲਕੇ ਤੋਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਚੈੱਕ ਵੰਡਣ ਦੀ ਸ਼ੁਰੂਆਤ ਕਰਤੀ ਸੀ ਤੇ ਅੱਜ ਤਕਰੀਬਨ ਵੱਡੀ ਗਿਣਤੀ ਦੇ ਵਿੱਚ ਸਾਡੇ ਕਿਸਾਨ ਵੀਰਾਂ ਦੇ ਜਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਮਜ਼ਦੂਰਾਂ ਦਾ, ਉਹਨਾਂ ਦੇ ਖਾਤਿਆਂ ਦੇ ਵਿੱਚ ਅਮਾਉਂਟ ਆਨਲਾਈਨ ਆ ਚੁੱਕੀ ਆ। ਪੁਰਾਣੀਆਂ ਸਰਕਾਰਾਂ ਦੇ ਵੇਲੇ ਆਪਾਂ ਵੇਂਹਦੇ ਰਹੇ ਹਾਂ, ਚੈੱਕ ਬਣਦੇ ਰਹੇ, ਕਿਸੇ ਦਾ 70 ਰੁਪਈਆਂ ਦਾ ਚੈੱਕ ਬਣ ਜਾਣਾ ਅਕਾਲੀ ਦਲ ਕਾਂਗਰਸ ਦੇ ਵੇਲੇ, ਕਿਸੇ ਦਾ 90 ਦਾ ਚੈੱਕ ਬਣ ਜਾਣਾ, ਕਿਸੇ ਦਾ 125 ਰੁਪਈਆਂ ਦਾ ਚੈੱਕ ਬਣ ਜਾਣਾ। ਉਹਦੇ 'ਚ ਹਾਸੋ ਹੀ ਨਹੀਂ ਹੋਣੀ, ਲੋਕਾਂ ਨੂੰ ਮਜ਼ਾਕ ਕੀਤੇ ਜਾਣੇ ਪੁਰਾਣੀਆਂ ਸਰਕਾਰਾਂ ਦੇ। ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਸਰਕਾਰ ਆ ਪੂਰੇ ਭਾਰਤ ਦੇ ਵਿੱਚ ਜਿਹਨੇ ਪ੍ਰਤੀ ਏਕੜ 20,000 ਮੁਆਵਜ਼ਾ ਰੁਪਈਆ ਜਿਹੜਾ ਦਿੱਤਾ ਕਿਸਾਨਾਂ ਨੂੰ। ਇਹ ਮੈਂ ਇਹ ਨਹੀਂ ਕਹਿੰਦਾ ਵੀ ਬੜੀ ਵੱਡੀ ਮਦਦ ਆ, ਕਿਉਂਕਿ ਨੁਕਸਾਨ ਹੋਇਆ ਬਹੁਤ ਜ਼ਿਆਦਾ। ਇੰਨਾ ਨੁਕਸਾਨ ਤੇ ਵੇਖੋ ਪ੍ਰਮਾਤਮਾ ਹੀ ਪੂਰਾ ਕਰੇ ਤੇ ਕਰ ਸਕਦਾ, ਕੋਈ ਵੀ ਬੰਦਾ ਇੰਨਾ ਨੁਕਸਾਨ ਨਹੀਂ ਪੂਰਾ ਕਰ ਸਕਦਾ। ਪਰ ਪਹਿਲੀ ਸਰਕਾਰ ਆ ਜਿਹਨੇ ਪ੍ਰਤੀ ਕਿੱਲਾ, ਪ੍ਰਤੀ ਏਕੜ 20,000 ਰੁਪਈਆ ਕਿੱਲੇ ਦਾ ਕਿਸਾਨਾਂ ਨੂੰ ਦਿੱਤਾ ਤੇ ਮਹਿਜ਼ ਸਿਰਫ ਇੱਕ ਮਹੀਨੇ ਦੇ ਵਿੱਚ ਵਿੱਚ ਮੁਆਵਜ਼ਾ ਕਿਸਾਨਾਂ ਦੇ, ਮਜ਼ਦੂਰਾਂ ਦੇ ਖਾਤਿਆਂ 'ਚ ਪਾਤਾ। ਨਹੀਂ ਤੇ ਆਪਾਂ ਵੇਂਹਦੇ ਰਹੇ ਆ, ਜਿਹੜੇ ਪਿੰਡਾਂ ਦੇ ਆਗੂ ਹੋਣੇ ਅਕਾਲੀ ਦਲ ਕਾਂਗਰਸ ਦੀ ਸਰਕਾਰ 'ਚ, ਆਗੂ ਦੇ ਘਰੇ ਪਟਵਾਰੀ ਨੇ ਤੇ ਤਹਿਸੀਲਦਾਰ ਕਾਨੂੰਗੋ ਨੇ ਬਹਿ ਜਾਣਾ। ਉਹ ਜਿਹਦਾ ਜਿਹਦਾ ਆਗੂ ਨੇ ਨਾਂ ਲਿਖਾਈ ਜਾਣਾ ਵੀ ਜਿਹਦੇ ਨਾਲ ਲੈਣ ਦੇਣ ਸੈੱਟ ਹੋ ਜਾਣਾ। ਜਿਹਦਾ ਨੁਕਸਾਨ ਹੋਇਆ ਹੋਣਾ, ਉਹਦੇ ਕੋਲ ਪੈਸੇ ਨਹੀਂ ਹੁੰਦੇ, ਉਹਨੇ ਰਹਿ ਜਾਣਾ। ਜਿਹਦਾ ਕੋਈ ਨੁਕਸਾਨ ਹੋਇਆ ਹੋਣਾ, ਉਹਨੇ ਸੈਟਿੰਗ ਕਰਕੇ ਉਹਨੇ ਮੁਆਵਜ਼ਾ ਪਵਾ ਜਾਣਾ ਤੇ ਜਿਹੜਾ ਅਸਲੀ ਯੋਗ ਲਾਭਪਾਤਰੀ ਉਹਨੇ ਰਹਿ ਜਾਣਾ। ਬੜਾ ਨੁਕਸਾਨ ਲੋਕਾਂ ਨੇ ਪੁਰਾਣੀਆਂ ਸਰਕਾਰਾਂ ਵੇਲੇ ਝੱਲਿਆ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਿਹੜੇ ਵਿਅਕਤੀ ਦਾ, ਜਿਹੜੇ ਕਿਸਾਨ ਦਾ, ਮਜ਼ਦੂਰ ਦਾ, ਸਾਡੇ ਐਸਸੀ ਭਰਾ ਦਾ ਜਾਂ ਜਨਰਲ ਦਾ, ਕਿਸੇ ਦਾ ਵੀ ਨੁਕਸਾਨ ਹੋਇਆ, ਇੱਕ ਇੱਕ ਰੁਪਈਆ ਉਹਨਾਂ ਦੇ ਖਾਤਿਆਂ 'ਚ ਪਿਆ। ਜਿਨ੍ਹਾਂ ਦੇ ਘਰ ਢੱਠੇ ਆ, ਉਹਨਾਂ ਦੇ ਘਰ ਪੈਣਗੇ, ਜਿਨ੍ਹਾਂ ਦੀਆਂ ਜ਼ਮੀਨਾਂ ਢੱਠੀਆਂ, ਉਹਨਾਂ ਦੀਆਂ ਜ਼ਮੀਨਾਂ ਅਸੀਂ ਪੱਧਰੀਆਂ ਕਰਾ ਕੇ ਕਣਕਾਂ ਬਿਜਾਵਾਂਗੇ। ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 5 ਲੱਖ ਏਕੜ ਦਾ ਜਿਹੜਾ ਕਣਕ ਦਾ ਬੀਜ ਆ, ਉਹ ਵੀ ਹੁਣ ਛੇਤੀ ਵੰਡਣਾ ਸ਼ੁਰੂ ਕਰ ਦੇਣਾ ਸਰਕਾਰ ਵੱਲੋਂ। ਇਹ ਪਹਿਲੀ ਸਰਕਾਰ ਆ ਜਿਹੜੀ ਲੋਕਾਂ ਦੀ ਸਰਕਾਰ ਆ, ਲੋਕਾਂ ਲਈ ਕੰਮ ਕਰ ਰਹੀ ਆ। ਜੇ ਪਹਿਲੀ ਤੇ ਗੱਲ ਇਹ ਨੁਕਸਾਨ ਹੁੰਦਾ ਹੀ ਨਾ, ਪਰ ਜੇ ਨੁਕਸਾਨ ਹੋਇਆ ਤੇ ਇਹਨਾਂ ਭਰਾਵਾਂ ਦੇ ਇੱਕ ਇੱਕ ਏਕੜ ਦਾ, ਇੱਕ ਇੱਕ ਕਨਾਲ ਦਾ ਜੋ ਮੁਆਵਜ਼ਾ ਬਣਦਾ ਇਹਨਾਂ ਦੇ ਖਾਤੇ 'ਚ ਹੋਵੇ।
ਸਰ, ਇਹ ਜਿਹੜਾ ਇਹ ਆਪਣਾ 20,000 ਰੁਪਇਆ ਪਰ ਏਕੜ, ਤੇ ਜਿਹਦੀ ਫਸਲ ਬਰਬਾਦ ਹੋਈ ਉਹਨਾਂ ਦਾ ਮਿਲੂਗਾ ਕਿ ਜਿੱਦਾਂ ਲੋਕਾਂ 'ਚ ਇਹ ਕਿਹਾ ਵੀ 5 ਏਕੜ ਤੱਕ ਹੀ ਸ਼ਾਇਦ ਮਿਲੂਗਾ?
ਨਹੀਂ, ਚੱਕਰ ਇਹ ਆ ਜੀ, ਵੇਖੋ, ਜੇ ਕਿਸੇ ਦੇ ਨਾਂ ਵੱਧ ਜ਼ਮੀਨ ਆ, ਉਹ ਆਪਦੇ ਬੱਚੇ ਦੇ ਨਾਂ ਹਲਫੀਆ ਬਿਆਨ ਬਣਾ ਸਕਦਾ ਵੀ ਮੇਰਾ ਬੱਚਾ ਠੇਕੇ ਤੇ ਜ਼ਮੀਨ ਵਾਹੁੰਦਾ, ਮੇਰਾ ਭਰਾ ਠੇਕੇ ਤੇ ਜ਼ਮੀਨ ਵਾਹੁੰਦਾ। ਉਹ ਇਹ ਕ੍ਰਾਈਟੇਰੀਆ ਵੀ ਇੱਕ ਬੰਦੇ ਦੇ ਨਾਂ 5 ਏਕੜ ਦਾ ਪੈਣਾ, ਪਰ ਇਹ ਕੰਪਲਸਰੀ ਨਹੀਂਗਾ ਵੀ 5 ਏਕੜ ਦਾ ਹੀ ਪੈਣਾ। ਜੇ ਉਹਦੇ ਕੋਲ 15 ਕਿੱਲੇ ਜ਼ਮੀਨ ਆ, ਉਹਦੇ ਬੱਚਿਆਂ ਨਾਲ ਹਲਫੀਆ ਬਿਆਨ ਬਣ ਸਕਦਾ, ਦੂਜੇ ਦੋ ਬੱਚਿਆਂ ਨਾਲ 5-5 ਏਕੜ ਦਾ ਪੈ ਜਾਊਗਾ। ਇਹ ਵੇਖੋ, ਨੁਕਸਾਨ ਤੇ ਹੋਇਆ ਨਾ, ਜਿਹਦਾ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ, ਮਿਲੂਗਾ ਜੀ। ਕਿਸੇ ਦੀ ਕੋਈ ਇੱਕ ਕਨਾਲ ਜਗ੍ਹਾ ਨਹੀਂ ਛੁੱਟੂਗੀ, ਭਾਵੇਂ ਕਿਸੇ ਦਾ 15 ਕਿੱਲੇ ਨੁਕਸਾਨ ਹੋਇਆ, ਭਾਵੇਂ ਕਿਸੇ ਦਾ 20 ਕਿੱਲੇ। ਆਹ ਹੁਣ ਇੱਥੇ ਇੱਕ ਸਰਦਾਰ ਹੁਣੀ ਆਏ ਸਨ, ਉਹਨਾਂ ਦੇ ਇੱਕ ਭਤੀਜੇ ਨਾਲ ਚੈੱਕ ਬਣਿਆ, ਇੱਕ ਉਹਨਾਂ ਦੇ ਭਰਾ ਨਾਲ ਬਣਿਆ, ਇੱਕ ਉਹਨਾਂ ਦੇ ਨਾਲ ਬਣਿਆ। ਉਹ ਆਂਹਦੇ ਸਾਡਾ ਮੁਸ਼ਤਰਕਾ ਖਾਤਾ ਸੀ ਤੇ ਸਾਡੇ ਤਿੰਨਾਂ ਨਾਲ ਚੈੱਕ ਬਣੇ ਆ, ਅੱਡ ਅੱਡ ਚੈੱਕ ਬਣੇ ਆ। ਵੀ ਇਹ ਨਹੀਂ ਵੀ ਇੱਕ ਪਰਿਵਾਰ 'ਚ ਜੇ ਜ਼ਮੀਨ ਜ਼ਿਆਦੀ ਆ ਤੇ ਉਹ ਇੱਕੋ 5 ਕਿੱਲਿਆਂ ਦਾ ਬਣਨਾ। ਉਹਦਾ ਉਹ ਦੇ ਸਕਦੇ ਆ, ਆਪਦੇ ਪਰਿਵਾਰ 'ਚ ਐਫੀਡੇਵਿਟ ਦੇ ਸਕਦੇ ਆ ਵੀ ਮੇਰਾ ਭਤੀਜਾ ਜਾਂ ਮੇਰਾ ਭਰਾ। ਹਾਂ, ਨੁਕਸਾਨ ਹੋਇਆ ਹੋਣਾ ਚਾਹੀਦਾ, ਜਿਹਦਾ ਨੁਕਸਾਨ ਹੋਇਆ ਉਹਦਾ ਇੱਕ ਇੱਕ ਰੁਪਈਆ ਦੇ ਖਾਤੇ 'ਚ।